ਸਹੀ ਹੈ ਕਿ ਮੈਂ ਅੰਕਲ ਉਹਨਾਂ ਦੀ ਰਾਜਵਿਰਜਨਤਾ ਜੀ ਸਿਹਤ ਗੁਰੂ ਸਾਹਿਬ ਦੀ ਕਿਰਪਾ ਨਾਲ ਕੱਲ ਨਾਲੋਂ ਅੱਜ ਬਿਹਤਰ ਹੈ ਜੀ ਕੱਲ ਨਾਲੋਂ ਅੱਜ ਜਿਆਦਾ ਕਿਰਪਾ ਮਾਰਿਆ ਜਿਹੜਾ ਗੁਰੂ ਸਾਹਿਬ ਨੂੰ ਰੇ 10 ਸਾਂ ਹੋਈਆਂ ਦੀਆਂ ਪਿੰਡ ਪਿੰਡ ਦੇ ਵਿਦੇਸ਼ਾਂ ਦੇਸ਼ਾਂ ਚ ਉਹਦਾ ਬਹੁਤ ਅਸਰ ਹੋ ਰਿਹਾ ਜੀ ਗੁਰੂ ਸਾਹਿਬ ਕبول ਕਰੀ ਜਾਂਦੇ ਆ ਗੁਰੂ ਸਾਹਿਬ ਨੇ ਕਰਨੀ ਕਰਤਾ ਹਾਂ ਤਾਂ ਕਿ ਡਾਕਟਰਾਂ ਦਾ ਧੰਨਵਾਦ ਜਿਹੜੇ ਆਪਦਾ ਟਰੀਟਮੈਂਟ ਕਰੀ ਜਾਂਦੇ ਆ ਪੂਰਾ ਵਾਹ ਲਾਈ ਜਾਂਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਕਿਰਪਾ ਹੋਣੀ ਗੁਰੂ ਸਾਹਿਬ ਦੀ ਡਾਕਟਰ ਨਾਲ ਵੀ ਤੁਹਾਡਾ رابطہ ਕਾਇਮ ਹੋਣਾ ਉਹਨਾਂ ਤੋਂ ਵੀ ਤੁਸੀਂ ਪੁੱਛਦੇ ਹੋਣੇ ਵੀ ਸਿਹਤ ਦਾ ਅਪਡੇਟ ਕੀ ਹੈ ਕਿਵੇਂ ਲੱਗਦਾ ਸਥਿਤੀ ਪਹਿਲਾਂ ਨਾਲੋਂ ਦੇਖਣ 'ਚ ਸੁਧਾਰ ਮਿਲਿਆ ਸਿਹਤ ਦੇ ਵਿੱਚ ਡਾਕਟਰ ਦਾ ਜੀ ਕੁਝ ਦੱਸ ਦੇਣੇ ਅਜ ਤਾਂ ਨਾ ਉਹ ਕਿਸੇ ਨਾਲ ਗੱਲ ਕਰਦੇ ਆ ਦੂਜਾ ਨੰਬਰ ਸਾਨੂੰ ਉਹਦਾ ਵੇਖਣ ਮੁਤਾਬਕ ਲੱਗਦਾ ਵੀ ਜਿਵੇਂ ਕੱਲ 20 ਪੈਸੇ ਸੀ ਅੱਜ 40 ਪੈਸੇ ਆ ਉਹ ਸਭ ਨਾਲ ਸਰੀਰ ਦਾ ਆਸਮਾਨ ਦਾ ਬੰਦਰਾ ਯਾਨੀ ਗੁਰੂ ਸਾਹਿਬ ਦੀ ਜਿਹੜੀਆਂ ਅਰਦਾਸਾਂ ਉਹ ਕਬੂਲ ਹੋਈ ਜਾਂਦੀਆਂ ਤੇ ਗੁਰੂ ਸਾਹਿਬ ਨੇ ਕਰਪਾ ਕਰਨੀ ਗੁਰੂ ਸਾਹਿਬ ਕਰੀ ਜਾਂਦੇ ਆ ਤੇ ਆਉਣ ਵਾਲੇ ਸਮਾਂ ਚੰਗਾ ਰਿਜ਼ਲਟ ਮਿਲੂਗਾ ਪਰਦਾਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਬਹੁਤ ਜ਼ਿਆ ਬਹੁਤ ਕਰਪਾ ਹੋ ਜਾਂਦੀ ਹੈ ਕਿਵੇਂ ਦੇਖਦੇ ਹੋ ਇੱਕ ਪਾਸੇ ਅਰਦਾਸ ਦਾ ਦੌਰ ਚੱਲ ਰਿਹਾ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਫਵਾਹਾਂ ਉਠਾਈਆਂ ਜਾਂਦੀਆਂ ਨੇਗੀਆਂ ਉਹ ਕਿਤਨੇ ਕਿਤੇ ਗਲਤ ਹੈ ਇਸ ਮੌਕੇ ਤਾਂ ਲੋਕਾਂ ਨੂੰ ਟਿਕ ਜਾਣਾ ਚਾਹੀਦਾ ਇਹਦੇ ਬਾਰੇ ਅਸੀਂ ਬਹੁਤ ਕਵਾਂਗੇ ਜੀ ਕਿਸੇ ਦੇ ਦੁੱਖ ਦੇ ਵਿੱਚ ਮਤਲਬ ਮਜ਼ਾਕ ਨਹੀਂ ਡੋਣਾ ਚਾਹੀਦਾ ਇਹ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ ਤੇ ਜਿਹੜਾ ਲੋਕਾਂ ਦਾ ਕੰਮ ਦਾ ਕਈ ਗਲਤ ਕਰੀ ਜਾਂਦੇ ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹਾ ਕੰਮ ਨਾ ਕਰੋ ਉਹ ਚੜ੍ਹਦੀ ਕਲਾ ਚਾਹ ਤੇ ਚੜ੍ਹਦੀ ਕਲਾ ਕਰਤਰੀ ਗੁਰੂ ਸਾਹਿਬ ਨੇ ਬਿਲਕੁਲ ਮਹਾਰਾਜ ਕਿਰਪਾ ਕਰੂਗਾ ਜਿਹੜਿਆ ਗਲਤ ਪੋਸਟਾਂ ਪਾਉਂਦੇ ਅਸੀਂ ਬੇਨਤੀ ਕਰਦੇ ਵੀ ਜੀ ਹਜਾ ਮਿਹਰਬਾਨੀ ਕਰਕੇ ਨਾ ਗਲਤ ਪਾਓ ਤੇ ਮਾਂ ਪਿਓ ਨੂੰ ਜਾਂ ਸਾਨੂੰ ਥੇਸ ਪਹੁੰਚਦੀ ਗੱਲ ਹੈ ਇੱਕ ਹੋਰ ਗੱਲ ਸਾਹਮਣੇ ਇਹ ਕਹਿੰਦੇ ਜਦੋਂ ਮਾਤਾ ਜੀ ਮਿਲਣ ਗਏ ਹੱਥ ਰੱਖਿਆ ਸਿਰ ਤੇ ਤਾਂ ਹੰਝੂ ਆਏ ਅੱਖ ਚ ਰਾਜਵੀਰ ਜੀ ਬੰਦਾ ਉਹ ਵੀ ਇੱਕ ਚੰਗਾ ਸਾਈਨ ਆਪਾਂ ਕਹ ਜੀ ਹਾਂ ਉਹ ਥੜੇ ਭੈਣ ਗਈ ਸੀ ਅੰਦਰ ਉਹ ਜਦੋਂ ਮਿਲ ਕੇ ਜਾ ਕੇ ਵੇਖਿਆ ਉਹਨੇ ਕਿਰ ਹੱਥ ਫੇਰਿਆ ਉੱਤੇ ਉਹ ਅੱਖਾਂ ਚ ਦੋਨਾਂ ਚੋਂ ਜਿਵੇਂ ਹਾਂ ਕੋਈ ਬੋਲਿਆ ਨਹੀਂ ਜਾਂਦਾ ਤੇ ਗੁਰੂ ਸਾਹਿਬ ਦੀ ਪੂਰੀ ਕਿਰਪਾ ਹੋ ਜੂਗੀ ਕਿਤਨਾ ਕਿਤੇ ਅਹਿਸਾਸ ਹੋ ਰਿਹਾ ਹੈ ਹੋ ਰਿਹਾ ਜੀ ਹੋ ਰਿਹਾ ਹੋ ਰਿਹਾ ਸਿਹਤ ਕਿਵੇਂ ਹੈ ਅੰਕਲ ਉਹਨਾਂ ਦੀ ਰਾਜਵਿਰਜਵੰਤਾ ਜੀ ਸਿਹਤ ਗੁਰੂ ਸਾਹਿਬ ਦੀ ਕਿਰਪਾ ਨਾਲ ਕੱਲ ਨਾਲੋਂ ਅੱਜ ਬਿਹਤਰ ਹੈ ਜੀ ਕੱਲ ਨਾਲੋਂ ਅੱਜ ਜ਼ਿਆਦਾ ਕਿਰਪਾ ਮਾਰਿਆ ਜਿਹੜਾ ਗੁਰੂ ਸਾਹਿਬ ਨੂੰ ਰਿਆ 10 ਸਾਂ ਹੋਈਆਂ ਦੀਆਂ ਪਿੰਡ ਪਿੰਡ ਦੇ ਵਿਦੇਸ਼ਾਂ ਦੇਸ਼ਾਂ 'ਚ ਉਹਦਾ ਬਹੁਤ ਅਸਰ ਹੋ ਰਿਹਾ ਜੀ ਗੁਰੂ ਸਾਹਿਬ ਕبول ਕਰੀ ਜਾਂਦੇ ਆ ਗੁਰੂ ਸਾਹਿਬ ਨੇ ਕਰਨੀ ਕਰਤਾ ਹਾਂ ਭਾ ਕੇ ਡਾਕਟਰਾਂ ਦਾ ਧੰਨਵਾਦ ਜਿਹੜੇ ਆਪਦਾ ਟ੍ਰੀਟਮੈਂਟ ਕਰੀ ਜਾਂਦੇ ਆ ਪੂਰਾ ਵਾਹ ਲਾਈ ਜਾਂਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਕਿਰਪਾ ਡਾਕਟਰ ਨਾਲ ਵੀ ਤੁਹਾਡਾ رابطہ ਕਾਇਮ ਹੋਣਾ ਉਹਨਾਂ ਤੋਂ ਵੀ ਤੁਸੀਂ ਪੁੱਛਦੇ ਹੋਣੇ ਵੀ ਸਿਹਤ ਦਾ ਅਪਡੇਟ ਕੀ ਹੈ ਕਿਵੇਂ ਲੱਗਦਾ ਸਥਿਤੀ ਪਹਿਲਾਂ ਨਾਲੋਂ ਦੇਖਣ 'ਚ ਸੁਧਾਰ ਮਿਲਿਆ ਸਿਹਤ ਦੇ ਵਿੱਚ ਡਾਕਟਰ ਤਾਂ ਜੀ ਕੁਝ ਦੱਸਦੇ ਨਹੀਂ ਅਜੇ ਤਾਂ ਨਾ ਉਹ ਕਿਸੇ ਨਾਲ ਗੱਲ ਕਰਦੇ ਆ ਦੂਜਾ ਨੰਬਰ ਸਾਨੂੰ ਉਹਦਾ ਵੇਖਣ ਮੁਤਾਬਕ ਲੱਗਦਾ ਵੀ ਜਿਵੇਂ ਕੱਲ 20 ਪੈਸੇ ਜੀ ਅੱਜ 40 ਪੈਸੇ ਆ ਉਹ ਸਭ ਨਾਲ ਸਰੀਰ ਦਾ ਆਸਮਾਨ ਦਾ ਬੰਦਰਾ ਯਾਨੀ ਗੁਰੂ ਸਾਹਿਬ ਦੀ ਜਿਹੜੀਆਂ ਅਰਦਾਸਾਂ ਉਹ ਕਬੂਲ ਹੋ ਜਾਂਦੀਆਂ ਤੇ ਗੁਰੂ ਸਾਹਿਬ ਨੇ ਕਰਪਾ ਕਰਨੀ ਗੁਰੂ ਸਾਹਿਬ ਕਰੀ ਜਾਂਦੇ ਆ ਤੇ ਆਉਣ ਵਾਲੇ ਸਮਾਂ ਚੰਗਾ ਰਿਜ਼ਲਟ ਮਿਲੂਗਾ ਪਰ ਅਰਦਾਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਬਹੁਤ ਜ਼ਿਆਦਾ ਜੀ ਬਹੁਤ ਬਹੁਤ ਗੁਰੂ ਸਾਹਿਬ ਦੀ ਕਿਰਪਾ ਬਹੁਤ ਕਿਰਪਾ ਹੋ ਜਾਂਦੀ ਹੈ ਤੇ ਕਿਵੇਂ ਦੇਖਦੇ ਹੋ ਇੱਕ ਪਾਸੇ ਅਰਦਾਸ ਦਾ ਦੌਰ ਚੱਲ ਰਿਹਾ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਫਵਾਹਾਂ ਉਠਾਈਆਂ ਜਾਂਦੀਆਂ ਨੇਗੀਆਂ ਉਹ ਕਿਤੇ ਨਾ ਕਿਤੇ ਗਲਤ ਹੈ ਵੀ ਇਸ ਮੌਕੇ ਤਾਂ ਲੋਕਾਂ ਨੂੰ ਟਿਕ ਜਾਣਾ ਚਾਹੀਦਾ ਜਿਹੇ ਵਾਤੇ ਅਸੀਂ ਬਹੁਤ ਕਹਾਂਗੇ ਜੀ ਕਿਸੇ ਦੇ ਦੁੱਖ ਦੇ ਵਿੱਚ ਮਤਲਬ ਮਜ਼ਾਕ ਨਹੀਂ ਰੋਣਾ ਚਾਹੀਦਾ ਇਹ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ ਤੇ ਜਿਹੜਾ ਲੋਕਾਂ ਦਾ ਕੰਮ ਦਾ ਕਈ ਗਲਤ ਕਰੀ ਜਾਂਦੇ ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹਾ ਕੰਮ ਨਾ ਕਰੋ ਉਹ ਚੜ੍ਹਦੀ ਕਲਾ ਚਾਹਤ ਚੜ੍ਹਦੀ ਕਾਰ ਕਰਦਰੀ ਗੁਰੂ ਸਾਹਿਬ ਨੇ ਬਿਲਕੁਲ ਮਹਾਰਾਜ ਕਿਰਪਾ ਕਰੂਗਾ ਤੇ ਜਿਹੜਿਆ ਗਲਤ ਪੋਸਟਾਂ ਪਾਉਂਦੇ ਆਂ ਅਸੀਂ ਬੇਨਤੀ ਕਰਦੇ ਵੀ ਇਹੋ ਜਿਹਾ ਮਿਹਰਬਾਨੀ ਕਰਕੇ ਨਾ ਗਲਤ ਪਾਓ ਤੇ ਮਾਹ ਪੇ ਉਹਨੂੰ ਜਾਂ ਸਾਨੂੰ ਥੇਸ ਪਹੁੰਚਦੀ ਗੱਲ ਇੱਕ ਹੋਰ ਗੱਲ ਸਾਹਮਣੇ ਇਹ ਕਹਿੰਦੇ ਜਦੋਂ ਮਾਤਾ ਜੀ ਮਿਲਣ ਗਏ ਹੱਥ ਰੱਖਿਆ ਸਿਰ ਤੇ ਤਾਂ ਹੰਝੂ ਆਏ ਅੱਖ ਚ ਰਾਜਵੀਰ ਜੀ ਬੰਦਾ ਉਹ ਵੀ ਇੱਕ ਚੰਗਾ ਸਾਈਨ ਆਪਾਂ ਕਹੇ ਦੀ ਹਾਂ ਉਹ ਸਾਡੀ ਭੈਣ ਗਈ ਸੀ ਅੰਦਰ ਕਿਰਤ ਪੇ ਰਿਆਉ ਤੇ ਉਹ ਅੱਖਾਂ ਚੋਂ ਦੋਨਾਂ ਚੋਂ ਜਿਵੇਂ ਹਾਂ ਕੋਈ ਬੋਲਿਆ ਨਹੀਂ ਜਾਂਦਾ ਤੇ ਗੁਰੂ ਸਾਹਿਬ ਦੀ ਪੂਰੀ ਕਿਰਪਾ ਹੋ ਜੂਗੀ ਕਿਤਨਾ ਕਿਤੇ ਅਹਿਸਾਸ ਹੋ ਰਿਹਾ ਰਿਹਾ ਹੋ ਰਿਹਾ ਹੋ ਰਿਹਾ ਹੋ ਰਿਹਾ